ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਫਸਟ ਟਾਈਮ ਆਏ ਹੋ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜੀ, ਆਪਾਂ ਆਪਣੇ ਚੈਨਲ ਤੇ ਮੋਟੀਵੇਸ਼ਨਲ ਵੀਡੀਓ, ਸੱਚੀਆਂ ਹੱਡਬੀਤੀਆਂ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਜੇਕਰ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ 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 ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪਲੀਜ਼ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਵੇ ਜੀ। ਸੋ ਇੱਕ ਰਿਕੁਐਸਟ ਹੋਰ ਕਰਨੀ ਆ ਜੀ, ਤੁਸੀਂ ਪਲੀਜ਼ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ ਜੀ। ਅੱਜ ਦੀ ਜਿਹੜੀ ਵੀਡੀਓ ਆ ਜੀ, ਉਹ ਸੱਚੀ ਹੱਡ ਬੀਤੀ ਅਸੀਂ ਤੁਹਾਡੇ ਲਈ ਲੈ ਕੇ ਆਏ ਆ। ਅੰਮ੍ਰਿਤਸਰ ਸ਼ਹਿਰ ਦੀ ਜੀ ਇੱਕ ਸੱਚੀ ਹੱਡ ਬੀਤੀ ਆ। ਸੋ ਵੀਡੀਓ ਨੂੰ ਜ਼ਿਆਦਾ ਲੌਂਗ ਨਾ ਕਰਦੇ ਹੋਏ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਜੀ। ਇਹ ਘਟਨਾ ਜੀ ਅੰਮ੍ਰਿਤਸਰ ਸ਼ਹਿਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਫੈਮਿਲੀ ਰਹਿੰਦੀ ਹੁੰਦੀ ਆ ਜੀ। ਉਸ ਫੈਮਿਲੀ ਦੇ ਵਿੱਚ ਇੱਕ ਫਾਦਰ, ਮਦਰ ਤੇ ਉਹਨਾਂ ਦਾ ਇਕਲੌਤਾ ਬੇਟਾ ਹੀ ਆ ਜੀ, ਤੇ ਜਿਸ ਦੇ ਆਧਾਰਿਤ ਜੀ ਇਹ ਸਾਰੀ ਸੱਚੀ ਘਟਨਾ ਆ। ਉਹਨਾਂ ਦਾ ਬੱਚਾ ਜੀ ਕਾਫੀ ਟਾਈਮ ਤੋਂ ਬਿਮਾਰ ਚੱਲ ਰਿਹਾ ਹੁੰਦਾ ਆ। ਸੋ ਜਿਹੜੇ ਉਹਦੇ ਫਾਦਰ ਹੁੰਦੇ ਨੇ ਬੱਚੇ ਦੇ, ਉਹਨਾਂ ਨੂੰ ਬਾਬਾ ਦੀਪ ਸਿੰਘ ਜੀ ਤੇ ਬਹੁਤ ਜ਼ਿਆਦਾ ਆਸਥਾ ਹੁੰਦੀ ਆ। ਉਹ ਹਮੇਸ਼ਾ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਨੇ, ਉੱਥੇ ਬਾਣੀ ਪੜ੍ਹਦੇ ਨੇ, ਚੁਪਹਿਰਾ ਸਾਹਿਬ ਕੱਟਦੇ ਨੇ, ਬਾਣੀ ਸੁਣਦੇ ਨੇ ਤੇ ਹਮੇਸ਼ਾ ਜੀ ਉੱਥੇ ਸੇਵਾ ਨਿਭਾਉਂਦੇ ਨੇ। ਸੋ ਜੀ ਜਿਹੜੇ ਉਹ ਬੱਚੇ ਦੇ ਮਦਰ ਹੁੰਦੇ ਆ, ਉਹਨਾਂ ਨੂੰ ਵੀ ਜੀ ਓਨੀ ਆਸਥਾ ਹੁੰਦੀ ਆ। ਜੇ ਉਹਨਾਂ ਦੇ ਫਾਦਰ ਉੱਥੇ ਚੁਪਹਿਰਾ ਸਾਹਿਬ ਕੱਟਦੇ ਨੇ ਤੇ ਜਿਹੜੇ ਉਹ ਬੱਚੇ ਦੇ ਮਦਰ ਨੇ, ਉਹ ਘਰ ਚੁਪਹਿਰਾ ਸਾਹਿਬ ਕੱਟਦੇ ਹੁੰਦੇ ਆ, ਘਰੇ ਬਾਣੀ ਪੜ੍ਹਦੇ ਆ। ਸੋ ਜੀ ਕੀ ਹੁੰਦਾ, ਇੱਕ ਦਿਨ ਬੱਚਾ ਯਾਨੀ ਬਿਮਾਰ ਤਾਂ ਕਾਫੀ ਟਾਈਮ ਤੋਂ ਸੀਗਾ। ਉਹਨਾਂ ਨੇ ਅੰਮ੍ਰਿਤਸਰ ਦਾ ਕੋਈ ਹਸਪੀਟਲ, ਕੋਈ ਡਾਕਟਰ ਨਹੀਂ ਸੀ ਜਿਹੜਾ ਜਿਹਨੂੰ ਆਪਣੇ ਬੱਚੇ ਨੂੰ ਨਾ ਦਿਖਾਇਆ ਹੋਵੇ। ਸੋ ਇੱਕ ਦਿਨ ਜੀ ਜ਼ਿਆਦਾ ਹੀ ਬਿਮਾਰ ਹੋ ਜਾਂਦਾ ਬੱਚਾ ਤੇ ਜਦੋਂ ਡਾਕਟਰ ਕੋਲ ਲੈ ਕੇ ਜਾਂਦੇ ਨੇ ਜਿੱਥੇ ਉਹਦਾ ਇਲਾਜ ਚੱਲਦਾ ਹੁੰਦਾ, ਸੋ ਜੀ ਕੀ ਹੁੰਦਾ, ਜਿਹੜੀ ਉਹਦੀ ਰੇਸ਼ਾ ਹੁੰਦੀ ਆ ਨਾ, ਉਹ ਸਾਰੀ ਬਾਡੀ ਦੇ ਵਿੱਚ ਫੈਲ ਜਾਂਦੀ ਆ ਤੇ ਯਾਨੀ ਖੂਨ ਦੀ ਥਾਂ ਤੇ ਰੇਸ਼ਾ ਹੀ ਨਿਕਲਦਾ ਜਦੋਂ ਡਾਕਟਰ ਚੈੱਕ ਕਰਦੇ ਨੇ। ਸੋ ਜੀ ਜਦੋਂ ਇਦਾਂ ਹੁੰਦਾ ਆ ਤੇ ਜਿਹੜੇ ਡਾਕਟਰ ਹੁੰਦੇ ਨੇ, ਉਹ ਉਹਨੇ ਫਾਦਰ ਮਦਰ ਨੂੰ ਜਵਾਬ ਦੇ ਦਿੰਦੇ ਨੇ ਕਿ ਅਸੀਂ ਤੁਹਾਡੇ ਬੱਚੇ ਨੂੰ ਨਹੀਂ ਬਚਾ ਸਕਦੇ, ਕਿ ਹੁਣ ਤਾਂ ਪਰਮਾਤਮਾ ਦੇ ਹੱਥ ਆ ਹਨਾ, ਜੇ ਪਰਮਾਤਮਾ ਕੋਈ ਚਮਤਕਾਰ ਕਰ ਦੇਵੇ, ਪਰ ਜੇ ਆਪਾਂ ਡਾਕਟਰੀ ਇਲਾਜ ਕਹੀਏ ਕਿ ਦਵਾਈਆਂ ਵੀ ਇਹਦੇ ਤੇ ਕੰਮ ਨਹੀਂ ਕਰ ਰਿਹਾ, ਕਿਉਂਕਿ ਰੇਸ਼ਾ ਇਸ ਹੱਦ ਤੱਕ ਫੈਲ ਚੁੱਕਾ ਸੀ, ਉਸ ਬੱਚੇ ਨੂੰ ਸਾਹ ਵੀ ਨਹੀਂ ਆ ਰਿਹਾ ਸੀਗਾ। ਤੇ ਜਦੋਂ ਜੀ ਡਾਕਟਰ ਸਾਹਿਬ ਨੇ ਉਸਦੇ ਫਾਦਰ ਸਾਹਿਬ ਨੂੰ ਇਹ ਸਾਰੀ ਗੱਲਬਾਤ ਦੱਸੀ, ਤੇ ਸੁਭਾਵਿਕ ਜਿਹੀ ਗੱਲ ਹੈ ਜੀ, ਜਦੋਂ ਕੋਈ ਵੀ ਡਾਕਟਰ ਮਾਂ ਪਿਓ ਨੂੰ ਉਸਦੇ ਬੱਚੇ ਬਾਰੇ ਇੰਨੀ ਗੱਲ ਕਹੇ ਤੇ ਮਾਂ ਬਾਪ ਦੀ ਕੀ ਸਥਿਤੀ ਹੋ ਸਕਦੀ ਆ, ਤੇ ਆਪਾਂ ਸਮਝ ਸਕਦੇ ਆ। ਸੋ ਜੀ ਫਿਰ ਕੀ ਹੁੰਦਾ ਆ, ਤੇ ਉਹ ਜਿਹੜੇ ਬੱਚੇ ਦੇ ਫਾਦਰ ਸਾਹਿਬ ਹੁੰਦੇ ਆ, ਉਹਨੂੰ ਕਹਿੰਦੇ ਨੇ ਉਹਦੀ ਆਪਣੀ ਵਾਈਫ ਨੂੰ ਕਿ ਤੂੰ ਇੱਥੇ ਬੱਚੇ ਦੇ ਕੋਲ ਰਹਿ, ਕਿ ਮੈਂ ਗੁਰਦੁਆਰਾ ਸਾਹਿਬ ਜਾ ਕੇ ਆਉਣਾ। ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਨੇ ਜੀ ਉਹ, ਤੇ ਉੱਥੇ ਜੀ ਜਾ ਕੇ ਅਰਦਾਸ ਬੇਨਤੀ ਕਰਦੇ ਨੇ।
ਤੇ ਅਰਦਾਸ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਅੱਗੇ ਕਹਿੰਦੇ ਨੇ ਕਿ waheguru, ਹੇ ਸੱਚੇ ਪਾਤਸ਼ਾਹ, ਹੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿ ਮੈਂ ਤੇਰੇ ਦਰ ਤੇ ਹਮੇਸ਼ਾ ਆ ਕੇ ਬਾਣੀ ਪੜ੍ਹਦਾ ਆ, ਬਾਣੀ ਸੁਣਦਾ ਆ, ਚੁਪਹਿਰਾ ਸਾਹਿਬ ਕੱਢਦਾ, ਇੱਥੇ ਸੇਵਾ ਨਿਭਾਉਂਦਾ ਆ, ਕਿ ਮੈਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਆਸਥਾ ਆ, ਕਿ ਮੈਂ ਬਹੁਤ ਆਸਾਂ ਲੈ ਕੇ ਤੁਹਾਡੇ ਦਰ ਤੇ ਆਇਆ। ਮੈਨੂੰ ਪਤਾ ਆ ਕਿ ਤੁਸੀਂ ਮੈਨੂੰ ਮੇਰੀ ਖਾਲੀ ਝੋਲੀ ਨਾਲ ਨਹੀਂ ਮੈਨੂੰ ਮੋੜੋਗੇ, ਕਿਉਂਕਿ ਤੁਹਾਡੇ ਦਰਬਾਰ ਤੇ ਤੁਹਾਡੇ ਦਰਬਾਰ ਤੇ ਇੰਨੀ ਸ਼ਕਤੀ ਹੈ, ਤੁਹਾਡੇ ਤੇ ਇੰਨੀ ਤੁਸੀਂ ਬੱਚ- ਆਪਣੇ ਬੱਚਿਆਂ ਤੇ ਕਿਰਪਾ ਕਰਦੇ ਹੋ ਕਿ ਇੱਥੇ ਤਾਂ ਉਹ ਇਲਾਜ ਹੋ ਜਾਂਦੇ ਬਿਮਾਰੀਆਂ ਦਾ, ਬਿਮਾਰੀਆਂ ਦੇ ਇਲਾਜ ਹੁੰਦੇ ਨੇ ਜਿਨ੍ਹਾਂ ਨੂੰ ਡਾਕਟਰ ਹਮੇਸ਼ਾ ਜਵਾਬ ਦਿੰਦੇ ਨੇ, ਜਿਵੇਂ ਅੱਜ ਮੇਰੇ ਬੱਚੇ ਨੂੰ ਜਵਾਬ ਦਿੱਤਾ ਆ। ਹੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿ ਤੁਸੀਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਤੁਹਾਨੂੰ ਬਹੁਤ ਕੁਝ ਮਿਲਿਆ ਆ, ਕਿ ਤੁਸੀਂ ਕਿਰਪਾ ਕਰਕੇ ਮੇਰੇ ਬੱਚੇ ਤੇ ਵੀ ਤੁਸੀਂ ਕਿਰਪਾ ਕਰੋ। ਤੁਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹੋ, ਤੁਸੀਂ ਚਾਹੋ ਤਾਂ ਮੁਰਦਿਆਂ ਵਿੱਚ ਜਾਨ ਪਾ ਦੇਵੋ, ਤੁਸੀਂ ਚਾਹੋ ਤਾਂ ਇੱਕ ਪਿੰਗਲਾ ਪਹਾੜੀ ਚੜ੍ਹ ਜਾਂਦਾ ਆ। ਸੋ ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਿ ਮੇਰਾ ਮਾਸੂਮ ਬੱਚਾ ਜਿਹਨੇ ਹਜੇ ਦੁਨੀਆ ਹੀ ਨਹੀਂ ਦੇਖੀ, ਕਿ ਉਹਨੂੰ ਤੁਸੀਂ ਜੀਵਨ ਦਾਨ ਦਾ ਤੁਸੀਂ ਉਹਦੀ ਦਾਤ ਬਖਸ਼ੋ, ਜੀਵਨ ਦਾਨ ਦੀ ਦਾਤ ਬਖਸ਼ੋ ਜੀ। ਜੀ ਉੱਥੇ ਰੋ ਰੋ ਕੇ ਅਰਦਾਸ ਕਰਦਾ ਵਾ, ਬਾਬਾ ਦੀਪ ਸਿੰਘ ਜੀ ਦੇ ਅੱਗੇ ਰੋ ਰੋ ਕੇ ਅਰਦਾਸ ਕਰਦਾ ਆ। ਸੋ ਜੀ ਜਦੋਂ ਆਪਣੀ ਅਰਦਾਸ ਦਿਲੋਂ ਕੀਤੀ ਹੋਵੇ, ਸੱਚੇ ਮਨੋਂ ਕੀਤੀ ਹੋਵੇ ਨਾ, ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਮੇਸ਼ਾ ਆਪਣੇ ਉਸ ਬੱਚੇ ਦੀ ਫਰਿਆਦ ਨੂੰ ਸੁਣਦੇ ਨੇ ਜਿਹੜੀ ਅਰਦਾਸ ਦਿਲੋਂ ਹੋਵੇ। ਤੇ ਇੱਕ ਫਾਦਰ ਦੇ ਵੱਲੋਂ ਦਿਲੋਂ ਅਰਦਾਸ ਕੀਤੀ ਜਾਂਦੀ ਆ ਆਪਣੇ ਬੱਚੇ ਦੇ ਲਈ, ਬਾਬਾ ਦੀਪ ਸਿੰਘ ਜੀ ਦੇ ਅੱਗੇ ਰੋ ਰੋ ਕੇ ਅਰਦਾਸ ਕੀਤੀ ਜਾਂਦੀ ਆ, ਤੇ ਫਿਰ ਬਾਬਾ ਦੀਪ ਸਿੰਘ ਜੀ ਕਿਵੇਂ ਕਿਰਪਾ ਨਾ ਕਰਦੇ। ਸੋ ਜੀ ਕੀ ਹੁੰਦਾ, ਥੋੜੀ ਦੇਰ ਬਾਅਦ ਉਹਨਾਂ ਦੀ ਵਾਈਫ ਦੀ ਕਾਲ ਆਉਂਦੀ ਆ ਕਿ ਤੁਸੀਂ ਜਲਦੀ ਜਲਦੀ ਹਸਪੀਟਲ ਆਓ। ਤੇ ਉਹਦੇ ਫਾਦਰ ਸਾਹਿਬ ਪੁੱਛਦੇ ਨੇ ਕੀ ਹੋਇਆ, ਤੇ ਉਹ ਫੋਨ ਤੇ ਕੁਝ ਨਹੀਂ ਦੱਸਦੇ, ਕਹਿੰਦੇ ਬਸ ਤੁਸੀਂ ਫਟਾਫਟ ਹਸਪੀਟਲ ਆਓ। ਤੇ ਚਲੋ ਜੀ ਉਹ ਵਿਚਾਰੇ ਏਦਾਂ ਹੀ ਅਰਦਾਸ ਬੇਨਤੀ ਕਰਦੇ ਆ, ਤੇ ਉਸ ਤੋਂ ਬਾਅਦ ਹਸਪੀਟਲ ਜਾਂਦੇ ਨੇ ਤੇ ਜਾ ਕੇ ਕੀ ਦੇਖਦੇ ਨੇ, ਤੇ ਡਾਕਟਰ ਦੱਸਦੇ ਨੇ ਕਿ ਤੁਹਾਡੇ ਬੱਚੇ ਨੂੰ ਪਏ ਪਏ ਨੂੰ ਚਾਰ ਉਲਟੀਆਂ ਆਈਆਂ ਜੀ, ਤੇ ਚਾਰ ਉਲਟੀਆਂ ਦੇ ਰਾਹੀਂ ਜਿਹੜਾ ਅੰਦਰੋਂ ਰੇਸ਼ਾ ਸੀਗਾ ਉਹ ਸਾਰਾ ਨਿਕਲ ਗਿਆ ਜੀ ਬੱਚੇ ਦੇ ਅੰਦਰੋਂ, ਜਿਹੜਾ ਗੰਦਮੰਦ ਸੀਗਾ ਬਹੁਤ ਜ਼ਿਆਦਾ ਅੰਦਰੋਂ ਉਹ ਨਿਕਲ ਗਿਆ ਜੀ। ਤੇ ਹੁਣ ਉਹਨਾਂ ਨੂੰ ਉਮੀਦ ਸੀਗੀ ਕਿ ਤੁਹਾਡਾ ਬੱਚਾ ਸਹੀ ਹੋ ਸਕਦਾ ਆ। ਉਹਨੂੰ ਆਕਸੀਜਨ ਲਗਾਈ ਗਈ ਜੀ ਬੱਚੇ ਨੂੰ, ਤੇ ਉਹਦੀ ਟ੍ਰੀਟਮੈਂਟ ਦੁਬਾਰਾ ਸ਼ੁਰੂ ਕੀਤੀ ਗਈ ਜੀ। ਸੋ ਥੋੜੀ ਦੇਰ ਬਾਅਦ ਡਾਕਟਰ ਸਾਹਿਬ ਬਾਹਰ ਆਉਂਦੇ ਨੇ ਤੇ ਆ ਕੇ ਆਪਣੇ ਉਹਨਾਂ ਉਹਨਾਂ ਦੇ ਜਿਹੜੇ ਪੇਰੈਂਟਸ ਹੁੰਦੇ ਆ ਬੱਚੇ ਦੇ, ਉਹਨਾਂ ਨੂੰ ਦੱਸਦੇ ਨੇ ਕਿ ਤੁਹਾਡਾ ਬੱਚਾ ਹੁਣ ਯਾਨੀ ਅੱਗੇ ਨਾਲੋਂ ਕਾਫੀ ਬੈਟਰ ਆ, ਕਿ ਹੁਣ ਉਹਦੇ ਬਚਣ ਦੇ ਚਾਂਸਸ ਹੈਗੇ ਆ, ਕਿ ਜਿਹੜੀ ਰੇਸ਼ਾ ਸੀਗੀ ਨਾ ਉਲਟੀਆਂ ਦੇ ਰਾਹੀਂ ਬਾਹਰ ਨਿਕਲੀ। ਸਾਨੂੰ ਬਿਲਕੁਲ ਵੀ ਉਮੀਦ ਨਹੀਂ ਸੀਗੀ ਇਸ ਚੀਜ਼ ਦੀ ਕਿ ਇਹ ਤਾਂ ਕੋਈ ਕਰਾਮਾਤ ਹੀ ਹੋਈ ਆ ਪਰਮਾਤਮਾ ਵੱਲੋਂ।
ਕਿਉਂਕਿ ਜਿਸ ਕੰਡੀਸ਼ਨ 'ਚ ਤੁਸੀਂ ਇਸ ਬੱਚੇ ਨੂੰ ਇਸ ਹਸਪੀਟਲ 'ਚ ਲੈ ਕੇ ਆਏ ਸੀ ਨਾ, ਜਦੋਂ ਇਸ ਦੀ ਅਸੀਂ ਉਦੋਂ ਕੰਡੀਸ਼ਨ ਦੇਖੀ ਸੀ, ਜਿਵੇਂ ਇੰਨੀ ਰੇਸ਼ਾ ਸੀਗੀ ਇਹਦੀ ਬਾਡੀ ਦੇ ਵਿੱਚ, ਸਾਨੂੰ ਨਹੀਂ ਲੱਗਦਾ ਸੀਗਾ ਇਹ ਬਚੂਗਾ, ਪਰ ਪਰਮਾਤਮਾ ਵੱਲੋਂ ਪਤਾ ਨਹੀਂ ਇਹਨੂੰ ਕਿਵੇਂ ਜਿਵੇਂ ਉਲਟੀਆਂ ਆਈਆਂ ਜੀ, ਜਿਹੜਾ ਰੇਸ਼ਾ ਸੀਗਾ ਐਕਸਟਰਾ ਬਹੁਤ ਜ਼ਿਆਦਾ ਬਾਡੀ ਦੇ ਵਿੱਚ ਉਹ ਨਿਕਲ ਗਿਆ ਜੀ ਇਹਦਾ ਬਾਹਰ, ਕਿ ਇਹ ਤਾਂ ਇੱਕ ਕਰਾਮਾਤ ਹੀ ਆ। ਤੇ ਫਿਰ ਜੀ ਉਹਦੇ ਫਾਦਰ ਸਾਹਿਬ ਦੱਸਦੇ ਨੇ ਕਿ ਇਹ ਕਰਾਮਾਤ ਬਾਬਾ ਦੀਪ ਸਿੰਘ ਜੀ ਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਰਾਮਾਤ ਰਾਹੀਂ ਇਹ ਹੋਇਆ ਵਾ ਕਿ ਮੇਰੇ ਬਾਬਾ ਜੀ ਨੇ ਹੀ ਮੇਰੇ ਬੱਚੇ ਨੂੰ ਜੀਵਨ ਦਾਨ ਦਿੱਤਾ ਆ। ਸੋ ਜੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਇੰਨੀ ਪਾਵਰ ਆ ਜੀ, ਉੱਥੇ ਜਦੋਂ ਬਾਣੀ ਪੜ੍ਹਦੇ ਆ, ਚੁਪਹਿਰਾ ਸਾਹਿਬ ਕੱਟਦੇ ਆ, ਇੰਨੀ ਸੰਗਤ ਆਉਂਦੀ ਆ ਜੀ ਕਿ ਕੁਝ ਨਹੀਂ ਪਤਾ ਹੁੰਦਾ ਕਿਹੜੀ ਸੰਗਤ ਹੈ ਨਾ, ਕਿਹੜੇ ਦੇ ਵਿੱਚ, ਯਾਨੀ ਕਿਵੇਂ ਰੱਬ ਰੂਪੀ ਕਿਹੜਾ ਬੰਦਾ ਉਹਦੇ ਵਿੱਚ ਬੈਠਾ ਵਾ। ਜਦੋਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਬਾਣੀ ਪੜ੍ਹਦੇ ਆ ਨਾ, ਆਪਾਂ ਨੂੰ ਚੌਗਣਾ ਲਾਭ ਮਿਲਦਾ ਆ ਜੀ। ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਤਾਂ ਉਹਨਾਂ ਨੂੰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਤਾਂ ਇੰਨਾ ਕੁਝ ਮਿਲਿਆ ਨਾ, ਬਾਬਾ ਦੀਪ ਸਿੰਘ ਜੀ ਉਹਨਾਂ ਦੇ ਹਰਮਨ ਪਿਆਰੇ ਸੀਗੇ। ਸੋ ਉਹ ਹੁਣ ਬਾਬਾ ਦੀਪ ਸਿੰਘ ਜੀ ਸੇਵਾ ਨਿਭਾ ਰਹੇ ਨੇ ਤੇ ਉੱਥੇ ਜੀ ਉਹ ਜਿਹੜੇ ਉਹਨਾਂ ਦੇ ਦਰ ਤੇ ਜਿਹੜੇ ਵੀ ਉਦਾਸ ਹੋ ਕੇ ਆਉਂਦੇ ਨੇ, ਮਾਯੂਸ ਹੋ ਕੇ ਆਉਂਦੇ ਨੇ, ਬਾਬਾ ਦੀਪ ਸਿੰਘ ਜੀ ਹਮੇਸ਼ਾ ਉਹਨਾਂ ਦੀਆਂ ਝੋਲੀਆਂ ਭਰਦੇ ਆ। ਜਦੋਂ ਉੱਥੇ ਸ਼ਹੀਦੀ ਦੇਗ ਦੀ ਆਪਾਂ ਰਸਤ ਕਰਵਾਉਂਦੇ ਆ, ਉੱਥੇ ਦੇਗ ਕਰਵਾਉਂਦੇ ਆ, ਆਪਾਂ ਉੱਥੇ ਚੁਪਹਿਰਾ ਸਾਹਿਬ ਕੱਟਦੇ ਆ ਜੀ, ਬਾਬਾ ਦੀਪ ਸਿੰਘ ਜੀ ਤਾਂ ਮੁਰਦਿਆਂ 'ਚ ਜਾਨ ਪਾ ਦਿੰਦੇ ਨੇ। ਜਿਵੇਂ ਉਹ ਵੀ ਉਹਦੇ ਫਾਦਰ ਸਾਹਿਬ ਨੇ ਵੀ ਕਿਹਾ ਕਿ ਇੰਨੀ ਪਾਵਰ ਆ ਜੀ, ਜਿਹੜੇ ਕੰਮ ਯਾਨੀ ਨਹੀਂ ਬਣਦੇ ਲੋਕਾਂ ਦੇ, ਕਿਤੇ ਵੀ ਨਹੀਂ ਬਣਦੇ, ਉਹ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬਣਦੇ ਨੇ। ਤੇ ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਦਿੰਦੇ ਨੇ ਨੇ ਫਿਰ ਬਾਬਾ ਦੀਪ ਸਿੰਘ ਜੀ ਖੁਦ ਆ ਕੇ ਉਹਨਾਂ ਤੇ ਮਿਹਰ ਕਰਦੇ ਨੇ ਤੇ ਡਾਕਟਰ ਵੀ ਹੈਰਾਨ ਰਹਿ ਜਾਂਦੇ ਨੇ। ਉਹ ਬਣਦੇ ਉਹ ਉਹ ਵੀ ਲੋਕਾਂ ਦੇ ਕੰਮ ਬਣਦੇ ਨੇ। ਜਦੋਂ ਲੋਕੀ ਸਾਰੇ ਪਾਸਿਓਂ ਘੁੰਮ ਫਿਰ ਕੇ ਟੁੱਟ ਜਾਂਦੇ ਨੇ ਨਾ, ਫਿਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਦੋਂ ਆਉਂਦੇ ਨੇ ਨਾ, ਫਿਰ ਦਾਤਾਂ ਭਰ ਕੇ ਲੈ ਕੇ ਜਾਂਦੇ ਨੇ ਜੀ ਆਪਣੀ ਝੋਲੀਆਂ ਦੇ ਵਿੱਚ। ਸੋ ਬਾਬਾ ਦੀਪ ਸਿੰਘ ਜੀ ਨੇ ਦੇਖੋ ਕਿੰਨੀ ਕਰਾਮਾਤ ਦਿਖਾਈ ਕਿ ਉਹ ਬੱਚੇ ਦੇ ਯਾਨੀ ਉਲਟੀਆਂ ਦੇ ਰਾਹੀਂ ਦੇਖੋ ਜੀ ਉਹਦੀ ਸਾਰੀ ਜਿਹੜੀ ਰੇਸ਼ਾ ਸੀ ਉਹ ਨਿਕਲ ਗਈ। ਜਿੱਥੇ ਡਾਕਟਰਾਂ ਨੇ ਵੀ ਹੋਪ ਨਹੀਂ ਸੀ ਉਹਨਾਂ ਨੂੰ ਕਿ ਬੱਚਾ ਠੀਕ ਹੋ ਜਾਊਗਾ, ਬਾਬਾ ਦੀਪ ਸਿੰਘ ਜੀ ਦੇ ਅੱਗੇ ਜਦੋਂ ਉਹਦੇ ਫਾਦਰ ਸਾਹਿਬ ਨੇ ਰੋ ਰੋ ਕੇ ਅਰਦਾਸ ਕੀਤੀ ਤੇ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਦੇਖੋ ਆਪਣੇ ਆਪਣੇ ਉਸ ਬੱਚੇ ਦੀ ਜਿਹੜਾ ਹਸਪੀਟਲ ਬੈਠਾ ਸੀਗਾ ਉਹਦੀ ਜਾਨ ਬਚਾਈ। ਤੇ ਇਹ ਬਿਲਕੁਲ ਸੱਚੀਆਂ ਹੱਡ ਬੀਤੀਆਂ ਹੁੰਦੀਆਂ ਜੀ। ਤੇ ਤੁਸੀਂ ਆਏ ਦਿਨ ਆਪਾਂ ਹੁਣ ਨਿਊਜ਼ ਚੈਨਲਸ ਤੇ ਵੀ ਸੁਣਦੇ ਪਏ ਆ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੋਕ ਖੁਦ ਦੱਸਦੇ ਨੇ ਚੁਪਹਿਰਾ ਸਾਹਿਬ ਕੱਟ ਕੇ ਕਿੰਨੇ ਕੰਮ ਬਣ ਰਹੇ ਨੇ ਉਹਨਾਂ ਦੇ, ਹਨਾ ਜੀ। ਸੋ ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੀ ਤੁਸੀਂ ਉਹਨਾਂ ਦੇ ਚੁਪਹਿਰਾ ਸਾਹਿਬ ਕੱਟੋ ਜੀ। ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ ਜੀ, ਜਾ ਕੇ ਤੁਸੀਂ ਘਰੇ ਚੁਪਹਿਰਾ ਸਾਹਿਬ ਕੱਟ ਸਕਦੇ ਹੋ। ਤੁਸੀਂ ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਵੀ ਉੱਠ ਕੇ ਬਾਣੀ ਪੜ੍ਹਿਆ ਕਰੋ, ਦਿਨ ਦੇ ਵਿੱਚ ਜਦੋਂ ਟਾਈਮ ਲੱਗਦਾ ਉਦੋਂ ਵੀ ਬਾਣੀ ਪੜ੍ਹਿਆ ਕਰੋ। ਜਿਹੜੇ ਬਾਣੀ ਦੇ ਨਾਲ ਜੁੜੇ ਹੁੰਦੇ ਨੇ ਨਾ ਬਾਬਾ ਦੀਪ ਸਿੰਘ ਜੀ, ਉਹਨਾਂ ਦੀ ਅਰਦਾਸ ਪਹਿਲੇ ਨੰਬਰ ਤੇ ਸੁਣਦੇ ਨੇ।
ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕੀਤਾ ਜਿਨ੍ਹਾਂ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ ਜੀ। ਫਿਰ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਬਾਬਾ ਦੀਪ ਸਿੰਘ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।